ਹਾੜਾ ਕਾਰਨ ਬਰਬਾਦ ਹੋਈ ਫਸਲ ਨੂੰ ਦੇਖ ਕੇ ਨਹੀਂ ਸਹਾਰ ਸਕਿਆ ਕਿਸਾਨ ਮੌਕੇ ਤੇ ਹੀ ਦਿਲ ਦਾ ਦੌਰਾ ਪੈਣ ਨਾਲ ਹੋਈ ਮੌਤ ਹੜ੍ਹ ਦੇ ਪਾਣੀ ਕਾਰਨ ਫਸਲ ਡੁੱਬੀ ਵੇ ਕਿਸਾਨ ਨੂੰ ਪਿਆ ਦਿਲ ਦਾ ਦੌਰਾ ਕਿਸਾਨ ਦੀ ਮੌਕੇ ਤੇ ਹੋਈ ਮੌਤ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਬਲਗਣ ਵਿੱਚ ਵਾਪਰੀ ਘਟਨਾ ਜਿੱਥੇ ਪਿਛਲੇ ਦਿਨੀ ਹੜ੍ਹ ਦੇ ਪਾਣੀ ਕਾਰਨ ਪੂਰਾ ਪਿੰਡ ਪਾਣੀ ਦੀ ਲਪੇਟ ਵਿੱਚ ਆ ਗਿਆ ਸੀ ਮ੍ਰਿਤਕ ਕਿਸਾਨ ਦੀ ਉਮਰ 35 ਸਾਲ ਦੇ ਕਰੀਬ ਹੈ ਮ੍ਰਿਤਕ ਦੀ ਪਛਾਣ ਸੰਦੀਪ ਸਿੰਘ ਪੁੱਤਰ ਹਰਬੰਸ ਸਿੰਘ ਵਜੋਂ ਹੋਈ ਹੈ। ਅਸੀਂ ਦੱਸ ਦੋ ਕੀ ਨਾ ਤੁਹਾਡੇ ਤੇ ਕਿੰਨਾ ਦੀ ਡੈਥ ਹੋਈ ਹੈ ਕੀ ਨਾ ਇਹ ਮਰ ਪਿੰਡ ਫੇਰਾ ਜੀ। ਹਰਜਿੰਦਰ ਕੌਰ ਮੇਰਾ ਨਾਮ ਸੰਦੀਪ ਸਿੰਘ ਇਹਨਾਂ ਦਾ ਨਾਮ ਹੈ ਮੇਰੇ ਘਰ ਵਾਲੇ ਦਾ। ਪਿੰਡ ਬਲਗਣ ਦੇ ਰਹਿਣ ਵਾਲੇ ਆਪਾਂ। ਤੇ ਡੈਥ ਕਿਸ ਤਰ੍ਹਾਂ ਹੋਈ ਹੈ ਨੰ। ਉਹ ਗਾਥੇ ਵੀ ਪੈਲੀ ਚ ਗਏ ਨੇ ਕੁਛ ਦਿਨਾਂ ਤੋਂ ਹੜ੍ਹ ਆ ਰਿਹਾ ਵਾ ਪਾਣੀ ਬਹੁਤ ਜ਼ਿਆਦਾ ਆ ਰਿਹਾ ਸੀ ਤੇ ਕੁਛ ਪੈਲੀ ਆਪਣੇ ਹੀ ਕੁਛ ਠੇਕੇ ਤੇ ਲਈ ਸਾਡੇ ਕੋਲ ਤਿੰਨ ਚਾਰ ਕਿੱਲੇ ਪੈਲੀ ਇਸ ਟਾਈਮ ਤੇ ਤੇ ਫੇਰਾ ਮਾਰਨੇ ਗਏ ਨੇ ਪੈਲੀ ਵਿੱਚ ਉੱਥੇ ਇਹਨਾਂ ਕੋਲ ਪਾਣੀ ਨਹੀਂ ਵੇਖ ਕੇ ਸਾਰਿਆ ਗਿਆ ਵਾ ਵੇਖ ਕੇ ਤਾਂ ਆਪਣੇ ਆਪ ਹੀ ਥੱਲੇ ਡਿੱਗ ਪਿਆ ਟੈਕ ਹੀ ਹੋ ਗਿਆ ਇੱਕ ਜੱਕ ਦਾ ਵੀ ਇਹਨਾਂ ਨੂੰ ਆਪਾਂ ਤਾਂ ਮਗਰ ਗਏ ਦੇਖ ਕੇ ਆਏ ਇਹਨਾਂ ਨੂੰ ਤੇ ਜਿਹੜੀ ਪਹਿਲੀ ਠੇਕੇ ਤੇ ਲਈ ਆ ਕਿੰਨਾ ਠੇਕਾ ਤੁਸੀਂ ਦੇਂਦੇ ਅਸੀਂ 50000 ਰਸਟਾ ਉਤੇ ਦੇ ਰਹੇ ਉਹਨਾਂ ਨੂੰ ਠੇਕਾ ਕਿੱਲੇ ਦਾ ਝੋਨਾ ਜਿਹੜਾ ਬੂੜਾ ਪਾਣੀ ਦੇ ਵਿੱਚ ਡੁੱਬਿਆ ਹੋਇਆ ਹੈ ਹਾਂਜੀ ਬਿਲਕੁਲ ਡੁੱਬਿਆ ਹੋਇਆ ਦਾ ਪਾਣੀ ਵਿੱਚ ਐਸਾ ਵੀ ਝੋਨਾ ਜਿਹੜਾ ਪਾਣੀ ਦੇ ਵਿੱਚ ਹੀ ਆ ਹਾਂਜੀ ਇਸ ਟਾਈਮ ਤੇ ਪੂਰਾ ਡੁੱਬਿਆ ਦਾਵਾ ਝੋਨਾ ਹਜੇ ਕਿੰਨੇ ਬੱਚੇ ਆ ਤੁਹਾਡੇ ਮੇਰੀਆਂ ਦੋਨੇ ਬੇਟੀਆਂ ਨੇ ਕੀ ਮੰਗ ਕਰਦੇ ਹੋ 50000 ਅਸੀਂ ਇਹ ਮੰਗ ਕਰਨਿਆ ਕਿ ਸਾਡੇ ਕਮਾਨ ਵਾਲਾ ਘਰ ਵਿੱਚ ਕੋਈ ਨਗਰਸ਼ਟਾ ਦੇ ਵਿੱਚ ਸਾਡੇ ਜਿਹੜੇ ਪਿਤਾ ਜੀ ਬਜ਼ੁਰਗ ਨੇ ਮੇਰਾ ਸਹੁਰਾ ਸਾਹਿਬ ਇਹਨਾਂ ਦੇ ਸਿਰ ਤੇ ਹੀ ਆਪਾਂ ਖਾਰੇ ਸੀ ਦਿਹਾੜੀ ਵੀ ਲਾਉਂਦੇ ਸੀ ਘਰ ਦਾ ਵੀ ਕਰਦੇ ਸਾਰੇ ਕੰਮ ਹੀ ਕਰਦੇ ਸੀਗੇ ਤੇ ਸਾਨੂੰ ਇਹੋ ਹੀ ਆਪੀ ਸਾਡਾ ਥੋੜਾ ਜਿਹਾ ਹੈਲਪ ਕੀਤੀ ਜਾਏ ਹੁਣ ਵਾਹੀ ਦੱਸ ਦੋ ਕੀ ਨਾਮ ਹੈ ਤੁਹਾਡਾ ਜਿਹੜਾ ਪਿੰਡ ਆ ਕੀ ਹੈ ਤੇ ਇਹਨਾਂ ਦੇ ਜਿਹੜਾ ਡੈਥ ਹੋਈ ਆ ਕਿਸ ਤਰ੍ਹਾਂ ਹੋਈ ਆ ਪਹਿਲਾਂ ਤਾਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਖਾਸਾ ਵਾਹਿਗੁਰੂ ਜੀ ਦੀ ਖਤੇ ਸੋ ਸਾਡਾ ਪਿੰਡ ਬਲਗਣਾ ਵੀ ਜੀ ਸਾਡੇ ਪਿੰਡ ਅੱਜ ਬਹੁਤ ਹੀ ਬਹੁਤ ਹੀ ਮੰਦ ਭਾਗੀ ਘਟਨਾ ਘਟੀ ਆ ਜੋ ਕਿ ਸਾਡੇ ਇੱਕ ਨੌਜਵਾਨ ਸੰਦੀਪ ਸਿੰਘ ਜਿਨ੍ਹਾਂ ਦੇ ਖੇਤ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਚੜਨ ਕਰਕੇ ਫਸਲ ਸਾਰੀ ਮਾਰੀ ਗਈ ਸੀ ਉਹ ਐ ਸਾਮੀ ਆਪਣੇ ਘਰੋਂ ਫੇਰਾ ਮਨ ਆਇਆ ਜਦੋਂ ਉਹਨੇ ਆਣ ਕੇ ਵੇਖਿਆ ਕਿ ਫਸਲ ਸਾਰੀ ਮਾਰੀ ਗਈ ਹੈ ਤੇ ਉਹਦੇ ਕਾਰਨ ਆਉਂਦਾ ਉਹਨੇ ਆਣ ਕੇ ਜਦੋਂ ਵੇਖਿਆ ਉਹਦੇ ਦਿਲ ਨੂੰ ਅਟੈਕ ਹੋ ਗਿਆ ਤੇ ਉਹਨਾਂ ਦੇ ਪਰਿਵਾਰ ਨੂੰ ਪਿੱਛੇ ਇੱਥੇ ਆਂਗਵੰਡ ਦੇ ਲੋਕਾਂ ਨੇ ਖਬਰ ਕੀਤੀ ਤਾਂ ਫਿਰ ਉਹਦਾ ਪਰਿਵਾਰ ਉਹਨਾਂ ਨੂੰ ਇੱਥੇ ਚੁੱਕ ਕੇ ਲੈ ਕੇ ਗਿਆ ਇੰਨੇ ਬੱਚੇ ਇਹਨਾਂ ਦੇ ਕਿੰਨੇ ਨੇ ਦੋ ਤੀਆਂ ਨੇ ਜੀ ਉਹਨਾਂ ਦੀ ਬਾਕੀ ਘਰ ਦੀ ਮਾਲਿਅਤ ਬਹੁਤ ਖਸਤਾ ਵਾ ਤੇ ਬਹੁਤ ਜ਼ਿਆਦਾ ਬਹੁਤ ਹੀ ਜ਼ਿਆਦਾ ਦੁੱਖਤਾਈ ਹੈ ਕੀ ਕੰਮ ਕਰਦੀ ਹੈ ਉਹ ਢਾੜੀ ਦਾ ਪਾਈ ਕਰਦਾ ਸੀ ਕੋਈ ਆ ਦੋ ਥੋੜੀ ਜਿਹੀ ਖੇਤ ਸੀ ਜਿਹੜੇ ਉਹ ਵੀ ਕੁਦਰਤ ਦੇ ਕਰਕੇ ਸਾਰਾ ਕੁਝ ਡੁੱਬਾ ਪਿਆ ਵਾ ਕਿੰਨੀ ਜ਼ਮੀਨ ਹੀ ਇਹਨਾਂ ਦੀ ਆਪਣੀ ਆਪਣੀ ਦੇ ਇੱਕ ਅੱਧਾ ਕਿਲਾ ਸੀ ਕਿਲਾ ਦੇ ਪੈਲੇ ਸੀ ਕੋਈ ਦੋ ਢਾਈ ਕਿਲੇ ਉਹਨਾਂ ਠੇਕੇ ਤੇ ਵੀ ਲਈ ਹੋਈ ਸੀ ਤੇ ਪ੍ਰਸ਼ਾਸਨ ਤੋਂ ਦੀ ਹੀ ਮੰਗ ਕਰਦੇ ਪ੍ਰਸ਼ਾਸਨ ਤੋਂ ਸਾਡੀ ਇਹੀ ਮੰਗਾ ਕਿ ਬਹੁਤ ਹੀ ਜਿਆਦਾ ਗਰੀਬ ਪਰਿਵਾਰ ਆ ਸੋ ਵੱਧ ਤੋਂ ਵੱਧ ਜਿੰਨੀ ਵੀ ਸਹੈਤਾ ਹੋ ਸਕੇ ਇਸ ਪਰਿਵਾਰ ਦੀ ਤੇ ਪ੍ਰਸ਼ਾਸਨ ਕੋਲ ਸਾਡੀ ਇਹੀ ਮੰਗਾ ਕਿ ਉਹਨਾਂ ਨੂੰ ਜ਼ਰੂਰ ਜੋ ਵੀ ਬੰਦਾ ਵਾ ਵੱਧ ਤੋਂ ਵੱਧ ਉਹਨਾਂ ਦੀ ਮਦਦ ਕੀਤੀ ਜਾਵੇ ਭਾਜੀ ਦੱਸ ਦੋ ਕੀ ਨਾਂ ਤੁਹਾਡਾ ਤੇ ਜਿੰਨਾ ਦੀ ਡੈਥ ਹੋਈ ਹੈ ਕੀ ਨਾਂ ਹੀ ਉਹਨਾਂ ਦਾ ਭਾਜੀ ਮੇਰਾ ਨਾਂ ਸੁਲਵਿੰਦਰ ਸਿੰਘ ਹੈ ਜਿਹਦੀ ਡੈਥ ਹੋਈ ਉਹਦਾ ਨਾਂ ਸੰਦੀਪ ਸਿੰਘ ਆ ਉਹਦੇ ਫਾਦਰ ਦਾ ਨਾਂ ਹਰਬੰਸ ਸਿੰਘ ਹੀ ਕਿਸ ਤਰ੍ਹਾਂ ਇਹਨਾਂ ਦੀ ਡੈਥ ਹੋਈ ਆ ਭਾਜੀ ਇਹਨਾਂ ਨੇ ਨਾ ਪੈੜੀ ਲਈ ਠੇਕੇ ਤੇ ਤੇ ਇਹਨਾਂ ਦਾ ਝੂਨਾ ਸਾਰਾ ਹੁੰਦੇ ਨਾਲ ਮਾਰਿਆ ਗਿਆ ਵਾ ਤੇ ਇਹਨਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਵਾ ਤੇ ਦੂਜਾ ਨਾਣੇ ਦਾ ਪਾਣੀ ਲੱਠਾ ਨਹੀਂ ਤੋ ਵਿਚਾਰਾ ਫੇਰਾ ਮਾਰਨਾ ਆ ਤੇ ਉਹਦੇ ਕਰਕੇ ਉਹਦੀ ਡੈਥ ਹੋ ਗਈ ਕਿੰਨੀ ਜ਼ਮੀਨ ਇਹਨਾਂ ਦੀ ਆਪਣੀ ਜ਼ਮੀਨ ਕਿੰਨੀ ਆਪਣੀ ਭਾਜੀ ਕਿਲਾ ਪੈ ਲਈਆ ਤੇ ਤਿੰਨ ਕਿਲੇ ਪੈ ਲਈ ਨਾ ਢਾਈ ਤਿੰਨ ਕਿਲੇ ਠੇਕੇ ਲਈ ਕਿੰਨਾ ਠੇਕਾ ਹੀ ਜਰੂਰ ਦਾ ਠੇਕਾ 50000 ਰੁਪਿਆ ਕਿਲੇ ਦਾ ਭਾਜੀ ਕਿੰਨੇ ਬੱਚੇ ਇਹਨਾਂ ਦੇ ਭਾਜੀ ਦੋ ਕੁੜੀਆਂ ਨੇ ਇਹਨਾਂ ਦੀ ਤੇ ਹੋੜ ਇਹਨਾਂ ਦੇ ਜਿਹੜੇ ਮਨ ਲੋ ਕਾਢੀ ਬਹੁਤ ਮਾੜੀ ਹਾਲਤ ਆ ਭਾਜੀ ਬਹੁਤ ਜ਼ਿਆਦਾ ਕਿਉਂ ਇਹੋ ਬੰਦਾ ਕਮਾਉਣ ਵਾਲਾ ਸੀ ਤੇ ਮਾਤਾ ਦੀ ਅੱਖਾਂ ਬਣੀਆਂ ਨੇ ਤੇ ਨਾਲ ਦੀ ਵੀ ਠੀਕ ਨਹੀਂ ਰਹਿੰਦੀ ਤੇ ਬਾਪੂ ਤੇ ਤੁਹਾਨੂੰ ਪਤਾ ਹੀ ਆ ਬਜ਼ੁਰਗ ਹੋ ਗਏ ਨੇ ਤੇ ਪਹਿਲਾਂ ਇਹਦਾ ਬ੍ਰਦਰ ਹੀ ਉਹਦੀ ਵੀ ਡੈਥ ਹੋ ਗਈ ਤੇ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਤੁਸੀਂ ਅਸੀਂ ਤੇ ਇਹੀ ਮੰਗ ਕਰਦੇ ਆ ਭਾਜੀ ਇਹਦਾ ਗਰੀਬ ਦਾ ਸਹਾਇਤਾ ਕੀਤੀ ਜਾਏ ਤੇ ਮਾਤੜ ਬੰਦਾ ਵਾ ਵੱਦ ਤੋਂ ਵੱਧ ਜੋਬ ਬੰਦਾ ਪੰਜਾਬ ਸਰਕਾਰ ਕੋ ਦਿੱਤਾ ਜਾਏ